ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਮੈਂ ਕਮਲਪ੍ਰੀਤ ਕੌਰ ਬਰਾੜ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਪੰਜਾਬੀ ਵਿਰਸਾ ਤੇ। ਜਿਵੇਂ ਕਿ ਤੁਸੀਂ ਮੇਰੇ ਇਸ ਚੈਨਲ ਦੇ ਉੱਪਰ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਜਿਹੜੀਆਂ ਵੀਡੀਓਜ਼ ਨੇ ਉਹ ਦੇਖਦੇ ਹੋ, ਜਿਹੜੀਆਂ ਕਿ ਕੁਝ ਚੀਜ਼ਾਂ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ ਨੇ ਸਾਡੇ ਪੰਜਾਬੀ ਸੱਭਿਆਚਾਰ ਦੀਆਂ, ਉਹਦੇ ਰਿਲੇਟਡ ਜਿਹੜੀਆਂ ਮੈਂ ਵੀਡੀਓ ਇਸ ਚੈਨਲ ਤੇ ਪਾਉਂਦੀ ਹਾਂ ਤੇ ਤੁਸੀਂ ਸਾਰੇ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਮੇਰੀ ਵੀਡੀਓਜ਼ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਕਮੈਂਟ ਵੀ ਕਰਦੇ ਹੋ, ਤੇ ਜਿਹਦੇ ਕਰਕੇ ਮੇਰਾ ਜਿਹੜਾ ਹੌਸਲਾ ਹੈ ਹੋਰ ਵੱਧਦਾ ਹੈ ਤੇ ਮੈਂ ਐਦਾਂ ਹੀ ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਵੀਡੀਓਜ਼ ਆ ਉਹ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਜਿਹੜੀ ਹੈਗੀ ਹੈ ਪੇਸ਼ ਹੁੰਦੀ ਆ। ਤੇ ਅੱਜ ਦੀ ਮੇਰੀ ਵੀਡੀਓ ਰੱਖੜੀ ਤੇ ਹੈ ਜੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਰੱਖੜੀ ਆਉਣ ਵਾਲੀ ਹੈ, 3-4 ਦਿਨ ਰਹਿ ਗਏ ਨੇ ਰੱਖੜੀ ਆਉਣ ਦੇ ਵਿੱਚ। ਤਾਂ ਕੁੜੀਆਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਹੈ, ਕੁੜੀਆਂ ਬਹੁਤ ਚਾਈਂ ਚਾਈਂ ਜਿਹੜੀ ਆਪਣੇ ਭਰਾ ਦੀ ਰੱਖੜੀ ਆ ਉਹ ਖਰੀਦਦੀਆਂ ਨੇ ਬਾਜ਼ਾਰ ਚੋਂ। ਤੇ ਹਰ ਕੁੜੀ ਨੂੰ ਹੁੰਦਾ ਕਿ ਜਿਹੜੀ ਸਭ ਤੋਂ ਸੋਹਣੀ ਰੱਖੜੀ ਆ ਉਹ ਮੇਰੀ ਹੋਵੇ, ਮਤਲਬ ਦੂਸਰੇ ਦੀ ਤਾਂ ਇੰਨੀ ਸੋਹਣੀ ਨਹੀਂ, ਹਰ ਕੁੜੀ ਮਤਲਬ ਆਪਣੇ ਭਰਾ ਦੀ ਜਿਹੜੀ ਰੱਖੜੀ ਆ ਸਭ ਤੋਂ ਸੋਹਣੀ ਲੈਂਦੀ ਆ। ਭਰਾ ਭਾਵੇਂ ਚਾਹੇ 10 ਮਿੰਟ ਲਈ ਗੁੱਟ ਤੇ ਬੰਨ੍ਹਦੇ ਨੇ, ਪਰ ਕੁੜੀਆਂ ਮਤਲਬ ਜਦੋਂ ਖਰੀਦਣ ਜਾਂਦੀਆਂ ਨੇ ਨਾ, ਪੂਰੀ ਦੁਕਾਨ ਦੇਖ ਦਿੰਦੀਆਂ ਨੇ ਵੀ ਹਾਂ, ਸਭ ਤੋਂ ਸੋਹਣੀ ਜਿਹੜੀ ਰੱਖੜੀ ਆ ਉਹ ਅਸੀਂ ਖਰੀਦਣੀ ਆ। ਤੇ ਅੱਜ ਦੀ ਮੇਰੀ ਵੀਡੀਓ ਦੇ ਵਿੱਚ ਮੈਂ ਜਿਹੜੀ ਰੱਖੜੀ ਆ ਉਹ ਹੱਥ ਨਾਲ ਬਣਾ ਕੇ, ਘਰ ਬਣਾ ਕੇ ਜਿਹੜੀ ਰੱਖੜੀ ਆ ਤਿਆਰ ਕੀਤੀ ਆ, ਮੈਂ ਉਹਦੀ ਜਿਹੜੀ ਵੀਡੀਓ ਤੁਹਾਡੇ ਸਭ ਨਾਲ ਸਾਂਝਾ ਕਰਨਾ ਚਾਹੁੰਦੀ ਆ। ਪਿਛਲੇ ਸਾਲ ਮੈਂ ਪਹਿਲੀ ਵਾਰੀ ਜਿਹੜੀ ਰੱਖੜੀ ਸੀ ਉਹ ਇਦਾਂ ਬਣਾਈ ਸੀ, ਨਹੀਂ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੈਂ ਵੀ ਬਾਜ਼ਾਰ ਤੋਂ ਹੀ ਰੱਖੜੀ ਖਰੀਦਦੀ ਸੀ। ਪਰ ਪਿਛਲੇ ਸਾਲ ਮੈਂ ਜਿਹੜੀ ਰੱਖੜੀ ਸੀ ਉਹ ਆਪ ਬਣਾ ਕੇ ਲੈ ਕੇ ਗਈ ਸੀ ਆਪਣੇ ਭਰਾ ਵਾਸਤੇ। ਸੋ ਮੈਂ ਸੋਚਿਆ ਇਸ ਸਾਲ ਵੀ ਮੈਂ ਰੱਖੜੀ ਤਾਂ ਬਣਾਉਣੀ ਆ, ਤਾਂ ਕਿਉਂ ਨਾ ਤੁਹਾਡੇ ਸਭ ਨਾਲ ਮੈਂ ਸਾਂਝਾ ਕਰਾਂ, ਕਿਉਂਕਿ ਤੁਸੀਂ ਵੀ ਹੁਣ ਮੇਰੀ ਜਿਹੜੀ YouTube family ਬਣ ਚੁੱਕੇ ਹੋ ਤੇ ਇਸ ਕਰਕੇ ਮੈਂ ਜਿਹੜੀ ਰੱਖੜੀ ਆ ਉਹ ਤੁਹਾਡੇ ਸਭ ਨਾਲ ਬਣਾਉਂਦੇ ਹੋਏ ਸਾਂਝਾ ਕਰੂੰਗੀ ਵੀਡੀਓ ਨੂੰ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਆ ਹੱਥ ਨਾਲ ਰੱਖੜੀ ਬਣਾਉਣਾ। ਤੇ ਦੂਸਰੀ ਚੀਜ਼, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਪੰਜਾਬੀ ਵਿਰਸਾ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲੈਣ ਤੇ ਐਦਾਂ ਦੀਆਂ ਜੇ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲਿਓ ਤਾਂ ਕਿ ਜਿਹੜੀਆਂ ਮੇਰੀਆਂ ਨਵੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ, ਘਰ ਰੱਖੜੀ ਬਣਾਉਣਾ। ਰੱਖੜੀ ਬਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇਹਦਾ ਸਮਾਨ ਦੱਸ ਦਿੰਨੀ ਆ ਵੀ ਮੈਂ ਰੱਖੜੀ ਬਣਾਉਣ ਵਾਸਤੇ ਕਿਹੜਾ-ਕਿਹੜਾ ਜਿਹੜਾ ਸਮਾਨ ਆ ਉਹ ਯੂਜ਼ ਕਰ ਰਹੀ ਆ। ਤੇ ਇਹ ਸਮਾਨ ਮੈਨੂੰ ਬਹੁਤ ਹੀ ਆਸਾਨੀ ਨਾਲ ਬਾਜ਼ਾਰ ਤੋਂ ਮਿਲ ਗਿਆ ਏ ਤੇ ਕੁਝ ਸਮਾਨ ਮੇਰੇ ਕੋਲ ਘਰ ਪਿਆ ਸੀ, ਕੁਝ ਸਮਾਨ ਜਿਹੜਾ ਹੈਗਾ ਮੈਂ ਬਾਜ਼ਾਰੋਂ ਖਰੀਦਿਆ ਏ। ਔਰ ਇਹ ਆਮ ਹੀ ਤੁਹਾਨੂੰ ਹਰੇਕ ਸਟੇਸ਼ਨਰੀ ਦੀ ਦੁਕਾਨ ਤੋਂ ਜਿਹੜਾ ਹੈਗਾ ਸਮਾਨ ਮਿਲ ਜੂਗਾ ਤੇ ਬਹੁਤ ਹੀ ਸਸਤਾ ਹੈ। ਇਦਾਂ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਮਹਿੰਗੀਆਂ ਚੀਜ਼ਾਂ ਨੇ ਇਹ, ਮਤਲਬ ਤੁਹਾਡੇ ਆਪਣੇ ਬਜਟ ਦੇ ਵਿੱਚ ਜਿਹੜੀ ਹੈਗੀ ਹੈ ਰੱਖੜੀ ਤਿਆਰ ਹੋ ਜੂਗੀ। ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੀ ਹਾਂ ਵੀ ਕਿਹੜਾ-ਕਿਹੜਾ ਸਮਾਨ ਆ। ਤੁਹਾਨੂੰ ਇਹਦੇ ਵਾਸਤੇ ਇੱਕ ਫੈਵਿਸਟਿਕ ਚਾਹੀਦੀ ਆ, ਕੋਈ ਵੀ ਤੁਹਾਡੇ ਕੋਲ ਕੋਈ ਹੋਰ ਗਲੂ ਜਾਂ ਕੁਝ ਹੈਗੀ ਹੈ ਚਿਪਕਾਉਣ ਵਾਸਤੇ, ਉਹਦੇ ਵਾਸਤੇ ਮੇਰੇ ਕੋਲ ਆ ਘਰ ਇੱਕ ਫੈਵਿਸਟਿਕ ਪਈ ਹੋਈ ਸੀ, ਮੈਂ ਉਹਦੀ ਵਰਤੋਂ ਕੀਤੀ ਆ। ਉਸ ਤੋਂ ਬਿਨਾ ਇੱਕ ਕੈਂਚੀ ਚਾਹੀਦੀ ਆ, ਤੇ ਮੇਰੇ ਕੋਲ ਦੋ ਅਲੱਗ-ਅਲੱਗ ਰੰਗਾਂ ਦੇ ਚਾਰਟ ਪਏ ਸੀਗੇ ਤੇ ਚਾਰਟ ਨੂੰ ਮੈਂ ਕੀ ਕੀਤਾ ਕਿ ਐਦਾਂ ਇਹਨਾਂ ਨੂੰ ਇਸ ਸ਼ੇਪ ਦੇ ਵਿੱਚ ਜਿਹੜਾ ਹੈਗਾ ਕੱਟ ਲਿਆ ਏ। ਮੇਰੇ ਕੋਲ ਦੋ ਰੰਗ ਦੇ ਚਾਰਟ ਪਏ ਸੀ ਜੀ। ਇਹਨੂੰ ਤੁਸੀਂ ਆਪਣੀ ਮਨਪਸੰਦ ਦੇ ਜਿਹੜੇ ਡਿਜ਼ਾਈਨ ਨੇ ਉਹਨਾਂ ਦੇ ਨਾਲ, ਉਹਨਾਂ ਦੇ ਆਕਾਰ ਦੇ ਨਾਲ ਤੁਸੀਂ ਇਹਨਾਂ ਨੂੰ ਕੱਟ ਸਕਦੇ ਹੋ। ਮੈਨੂੰ ਆਹ ਡਿਜ਼ਾਈਨ ਵਧੀਆ ਲੱਗਿਆ ਸੀ। ਮੈਂ ਇਹਨੂੰ ਪਹਿਲਾਂ ਪੈਨਸਲ ਨਾਲ ਇਹਦੇ ਉੱਪਰ ਜਿਹੜਾ ਸੀਗਾ ਬਣਾ ਲਿਆ ਸੀ ਡਿਜ਼ਾਈਨ। ਉਸ ਤੋਂ ਬਾਅਦ ਉਹਨੂੰ ਕੈਂਚੀ ਨਾਲ ਬੜੇ ਹੀ ਧਿਆਨ ਦੇ ਨਾਲ ਜਿਹੜਾ ਹੈਗਾ ਸਫਾਈ ਦੇ ਨਾਲ ਮੈਂ ਇਹਨੂੰ ਕੱਟ ਲਿਆ ਹੈ। ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਸਿੰਪਲ ਮੇਰੇ ਕੋਲ ਘਰ ਚਾਰਟ ਪਿਆ ਸੀ ਦੋਨੇ ਰੰਗਾਂ ਦੇ। ਤੇ ਉਸ ਤੋਂ ਬਿਨਾ ਮੇਰੇ ਕੋਲ ਨਾ ਇੱਕ ਸਟਿੱਕਰ ਪਏ ਹੋਏ ਸੀਗੇ ਤੇ ਉਹ ਸਟਿੱਕਰ ਮੈਂ ਲਏ ਸੀਗੇ। ਮੈਨੂੰ ਥੋੜਾ DIY ਦਾ ਵੀ ਬਹੁਤ ਸ਼ੌਂਕ ਆ, ਮਤਲਬ ਜਿਵੇਂ ਘਰ ਦੀਆਂ ਕੋਈ ਚੀਜ਼ਾਂ ਦੇ ਵੀ ਚਿਪਕਾਉਣ ਵਗੈਰਾ ਵਾਸਤੇ। ਤਾਂ ਮੇਰੇ ਕੋਲ ਨਾ ਉਹਦੇ ਆਹ ਸਟਿੱਕਰ ਪਏ ਹੋਏ ਸੀ। ਮੈਂ ਕੀ ਕੀਤਾ, ਥੋੜੀ ਜਿਹੀ ਆਹ ਫੋਮ ਜਿਹੀ ਲੈ ਕੇ ਇਹਨੂੰ ਇਹਦੇ ਪਿੱਛੇ ਲਾ ਕੇ ਇਹਦੇ ਉੱਪਰ ਜਿਹੜਾ ਚਿਪਕਾਤਾ ਹੈ। ਇਹ ਮੈਂ ਹਲੇ ਦੇਖਣਾ ਹੈ ਕਿ ਮੈਂ ਇਹਦੀ ਜਿਹੜੀ ਵਰਤੋਂ ਆ ਉਹ ਕਰਦੀ ਆ ਜਾਂ ਨਹੀਂ ਕਰਦੀ, ਪਰ ਮੈਨੂੰ ਜੋ ਸਮਾਨ ਮਿਲਿਆ ਹਜੇ ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਉਸ ਤੋਂ ਬਿਨਾ ਡੈਕੋਰੇਸ਼ਨ ਵਾਸਤੇ ਆਹ ਬੀਡਸ ਸੀਗੇ। ਇਹ ਮੈਨੂੰ ਸਟੇਸ਼ਨਰੀ ਦੀ ਸ਼ਾਪ ਤੋਂ ਮਿਲਿਆ। ਇਹਦਾ ਪੈਕੇਟ ਜਿਹੜਾ ਹੈਗਾ ਇਹ 20 ਰੁਪਏ ਦਾ ਆ ਤੇ ਜ਼ਿਆਦਾ ਮਹਿੰਗਾ ਨਹੀਂ ਹੈਗਾ। ਤੇ 20 ਰੁਪਏ ਦਾ ਤਾਂ ਪਿਛਲੀ ਵਾਰ ਮੈਂ ਕਾਫੀ ਰੱਖੜੀਆਂ ਬਣਾਈਆਂ ਸੀ, ਉਹਦੇ ਤੋਂ ਲਾਉਣ ਤੋਂ ਬਾਅਦ ਵੀ ਕਾਫੀ ਜਿਹੜੇ ਹੈਗੇ ਸੀ ਉਹ ਬਚ ਗਏ ਸੀਗੇ। ਤਾਂ ਤੁਸੀਂ 20 ਰੁਪਏ ਦੇ ਪੈਕੇਟ ਨਾਲ ਬਹੁਤ ਜ਼ਿਆਦਾ ਜਿਹੜੀਆਂ ਰੱਖੜੀਆਂ ਹੈ ਉਹਨਾਂ ਤੇ ਜਿਹੜੀ ਇਹਨਾਂ ਦੀ ਡੈਕੋਰੇਸ਼ਨ ਆ ਕਰ ਸਕਦੇ ਹੋ। ਉਸ ਤੋਂ ਬਿਨਾਂ ਰੱਖੜੀ ਦੇ ਉੱਪਰ ਲਾਉਣ ਵਾਸਤੇ ਅਗਰ ਮਤਲਬ ਤੁਹਾਡਾ ਆਪਣਾ ਮਨ ਆ ਕਿ ਜੇ ਤਾਂ ਤੁਸੀਂ ਇਦਾਂ ਦੀ ਹੀ ਰੱਖੜੀ ਬਣਾਉਣੀ ਆ, ਸਿਰਫ ਆਹੀ ਲਾਉਣਾ ਆ, ਤਾਂ ਤੁਸੀਂ ਐਵੇਂ ਦੇ ਸਟਿੱਕਰ ਲਾ ਕੇ ਵੀ ਰੱਖੜੀ ਬਣਾ ਸਕਦੇ ਹੋ। ਪਰ ਮੈਨੂੰ ਇਦਾਂ ਸੀਗਾ ਕਿ ਮੈਂ ਉਸ ਰੱਖੜੀ ਦੇ ਉੱਤੇ ਜਿਹੜੀ ਹੈਗੀ ਆ ਮੈਂ ਆਪਣੇ ਬ੍ਰਦਰ ਦੀ ਜਿਹੜੀ ਫੋਟੋ ਆ ਉਹ ਲਾਵਾਂ। ਇਸ ਕਰਕੇ ਮੈਂ ਕੀ ਕੀਤਾ ਸੀ, ਮੈਂ ਆਪਣੇ ਬ੍ਰਦਰ ਦੀ ਜਿਹੜੀ ਇੱਕ ਫੋਟੋ ਆ ਮੇਰੇ ਕੋਲ ਪਈ ਹੋਈ ਸੀ, ਉਹਨੂੰ ਬਿਨਾਂ ਦੱਸੇ ਉਹਦਾ ਪ੍ਰਿੰਟ ਆਊਟ ਕਢਵਾ ਲਿਆ। ਤੁਸੀਂ ਦੇਖ ਸਕਦੇ ਹੋ ਜਿਹੜੀ ਮੈਂ ਫੋਟੋ ਦਾ ਪ੍ਰਿੰਟ ਆਊਟ ਕਢਵਾ ਲਿਆ। ਇਹ ਜਿਹੜਾ ਮੈਨੂੰ ਪ੍ਰਿੰਟ ਆਊਟ ਕਢਵਾਇਆ, ਇਹ ਵੀ ਮੇਰੇ ਤੋਂ ਉਹਨੇ 7 ਰੁਪਏ ਲਏ ਸੀਗੇ। ਸਿਰਫ 7 ਰੁਪੀਸ ਦੇ ਵਿੱਚ ਜਿਹੜੀ ਹੈਗੀ ਸੀ ਮੇਰੀ ਇਹ ਫੋਟੋ, ਉਹਨਾਂ ਨੇ ਪ੍ਰਿੰਟ ਆਊਟ ਜਿਹੜਾ ਹੈਗਾ ਕੱਢ ਕੇ ਮੈਨੂੰ ਦੇਤਾ ਹੈ। ਤੇ ਮਤਲਬ ਹਾਰਡਲੀ 30 ਕੁ ਰੁਪਏ ਦੇ ਵਿੱਚ ਜਿਹੜਾ ਮੇਰਾ ਇਹ ਸਾਰਾ ਸਮਾਨ ਹੈ ਉਹ ਆ ਗਿਆ ਹੈ ਤੇ 30 ਕੁ ਰੁਪਏ ਦੇ ਵਿੱਚ ਜਿਹੜੀ ਮੇਰੀ ਰੱਖੜੀ ਆ ਉਹ ਤਿਆਰ ਹੋ ਜਾਣੀ ਆ। ਹਾਲਾਂਕਿ ਬਾਜ਼ਾਰ 'ਚ ਬਹੁਤ ਮਹਿੰਗੀਆਂ ਮਹਿੰਗੀਆਂ ਰੱਖੜੀਆਂ ਹੁੰਦੀਆਂ ਨੇ, ਪਰ ਮੈਨੂੰ ਲੱਗਦਾ ਵੀ ਇੱਕ ਹੱਥੀਂ ਬਣਾਈ ਹੋਈ ਰੱਖੜੀ ਤੇ ਉੱਪਰ ਆਪਣੀ ਮਰਜ਼ੀ ਦੇ ਨਾਲ ਆਪਣੇ ਭਰਾ ਦੀ ਫੋਟੋ ਲਾਉਣੀ, ਜਾਂ ਤੁਸੀਂ ਆਪਣੇ ਦੋਨਾਂ ਦੀ ਵੀ ਲਾ ਸਕਦੇ ਹੋ, ਮਤਲਬ ਉਹ ਰੱਖੜੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਪਿਛਲੇ ਸਾਲ ਮੈਂ ਤੇ ਮੇਰੇ ਭਰਾ ਦੀ ਦੋਨਾਂ ਦੀ ਇਕੱਠਿਆਂ ਦੀ ਫੋਟੋ ਸੀ ਜਿਹੜੀ ਉਹ ਲਾ ਕੇ ਲੈ ਕੇ ਗਈ ਸੀ। ਤੇ ਹੁਣ ਮੈਂ ਤੁਹਾਨੂੰ ਦੋਨੇ ਜਿਹੜੀਆਂ ਰੱਖੜੀਆਂ ਨੇ ਉਹ ਤਿਆਰ ਕਰਕੇ ਦਿਖਾਉਂਗੀ, ਇੱਕ ਜਿਹਦੇ ਤੇ ਮੈਂ ਆਪਣੇ ਭਰਾ ਦੀ ਫੋਟੋ ਲਾਉਣੀ ਆ ਤੇ ਇੱਕ ਜਿਹਦੇ ਤੇ ਮੈਂ ਆਹ ਸਟਿੱਕਰ ਲਾਉਂਗੀ। ਜਿਹੜੀ ਤੁਹਾਨੂੰ ਵਧੀਆ ਲੱਗੇ ਤੁਸੀਂ ਵੀ ਉਹਨੂੰ ਜਿਹੜੀ ਟਰਾਈ ਕਰਿਓ ਤੇ ਰੱਖੜੀ ਜਿਹੜੀ ਜ਼ਰੂਰ ਬਣਾਇਓ।
ਸਭ ਤੋਂ ਪਹਿਲਾਂ ਮੈਂ ਜਿਹੜੀ ਰੱਖੜੀ ਆ ਉਹ ਫੋਟੋ ਵਾਲੀ ਬਣਾਉਣ ਲੱਗੀ ਆ। ਉਹਦੇ ਲਈ ਮੈਂ ਜਿਹੜਾ ਆਹ ਰੰਗ ਦਾ ਚਾਰਟ ਹੈ ਉਹ ਚੁਣਿਆ ਹੈ। ਤੇ ਹੁਣ ਤੁਸੀਂ ਸਭ ਤੋਂ ਪਹਿਲਾਂ ਇਹ ਦੇਖਣਾ ਵੀ ਜਿਹੜੀ ਤੁਹਾਡਾ ਜਿਹੜਾ ਨੀਚਲਾ ਚਾਰਟ ਹੈ, ਮਤਲਬ ਆਹ ਵਾਲਾ ਜਿਹੜਾ ਡਿਜ਼ਾਈਨ ਆ ਉਹ ਥੋੜਾ ਛੋਟਾ ਹੈ ਤੇ ਜਿਹੜੀ ਤੁਹਾਡੀ ਫੋਟੋ ਆ ਉਹ ਕਾਫੀ ਵੱਡੀ ਆ। ਹੁਣ ਤੁਸੀਂ ਇਹਨੂੰ ਫੋਟੋ ਦੇ ਆਕਾਰ ਦਾ ਮਤਲਬ ਜਿਹੜਾ ਹੈਗਾ ਇਹਨੂੰ ਗੋਲਾਈ ਦੇ ਵਿੱਚ ਜਾਂ ਕੋਈ ਵੀ ਤੁਸੀਂ ਜਿਹੜੀ ਸ਼ੇਪ ਰੱਖਣਾ ਚਾਹੁੰਦੇ ਆ, ਤੁਸੀਂ ਉਹਨੂੰ ਗੋਲਾਈ ਦੇ ਵਿੱਚ ਹੈਗਾ ਜਿਹੜਾ ਕੱਟ ਲੈਣਾ ਹੈ। ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਆ ਜੀ। ਮੈਂ ਪੈਨ ਨਾਲ ਜਿਹੜਾ ਹੈਗਾ ਪਹਿਲਾਂ ਨਿਸ਼ਾਨ ਲਾ ਲਿਆ ਕਿ ਜਿਹੜਾ ਹੈਗਾ ਮੈਂ ਕਿੰਨੀ ਕਿੰਨੀ ਆਪਣਾ ਫੋਟੋ ਆ ਉਹ ਕੱਟਣੀ ਆ। ਹੁਣ ਮੈਂ ਇਹਨੂੰ ਕੈਂਚੀ ਦੀ ਮਦਦ ਦੇ ਨਾਲ ਜਿਹੜਾ ਹੈਗਾ ਕੱਟ ਲਵਾਂਗੀ। ਤੇ ਜਿਹੜੀ ਮੇਰੀ ਆ ਫੋਟੋ ਆ, ਮੈਂ ਉਹਨੂੰ ਰੱਖੜੀ ਦੇ ਜਿਹੜਾ ਨੀਚੇ ਵਾਲਾ ਮੇਰਾ ਬੇਸ ਹੈ ਉਹਦੇ ਸਾਈਜ਼ ਦਾ ਜਿਹੜਾ ਹੈਗਾ ਮੈਂ ਉਹਨੂੰ ਕੱਟ ਲਿਆ ਹੈ। ਹੁਣ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਇਹਨੂੰ ਆਪਾਂ ਇਹਦੇ ਉੱਪਰ ਚਿਪਕਾਉਣਾ ਕਿੱਦਾਂ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਚਾਰਟ ਤੇ ਜਿਹੜੀ ਬਰਾਬਰ ਦੇ ਹਿੱਸੇ ਦੀ ਫੋਟੋ ਆ ਮੈਂ ਉਹ ਕੱਟ ਲਈ ਆ ਤੇ ਇਹਦੇ ਵਿੱਚ ਜਿਹੜੀ ਚੰਗੀ ਤਰ੍ਹਾਂ ਹੈਗੀ ਆ ਫਿੱਟ ਹੋ ਰਹੀ ਆ ਮੇਰੀ ਫੋਟੋ। ਤੁਸੀਂ ਆਪਣੇ ਪਸੰਦ ਦੇ ਹਿਸਾਬ ਨਾਲ ਜਿਹੜੀ ਹੈਗੀ ਆ ਉਹਦਾ ਆਕਾਰ ਕੱਟ ਸਕਦੇ ਹੋ। ਤੁਸੀਂ ਇਹਨੂੰ ਦਿਲ ਦੇ ਤਰੀਕੇ ਦੇ ਵਿੱਚ, ਦਿਲ ਵਾਲੀ ਸ਼ੇਪ 'ਚ ਵੀ ਕੱਟ ਸਕਦੇ ਸੀ, ਸਟਾਰ ਦੀ ਸ਼ੇਪ 'ਚ ਵੀ, ਜਿਵੇਂ ਤੁਹਾਨੂੰ ਵਧੀਆ ਲੱਗਦੀ ਹੈ ਤੁਸੀਂ ਉੱਦਾਂ ਇਹਨੂੰ, ਜਾਂ ਚੌਰਸ ਦੇ ਵਿੱਚ ਵੀ ਕੱਟ ਸਕਦੇ ਸੀ। ਇਹ ਮੈਨੂੰ ਗੋਲ ਸਹੀ ਲੱਗੀ ਸੀ, ਇਸ ਕਰਕੇ ਮੈਂ ਜਿਹੜੀ ਹੈਗੀ ਆ ਗੋਲ ਕੱਟ ਲਈ। ਹੁਣ ਇਹਨੂੰ ਆਪਾਂ ਥੋੜਾ ਜਿਹਾ ਇਹਦੇ ਉੱਪਰ ਰਵੇ ਤਾਂ ਜਿਹੜੀ ਮੈਂ ਤੁਹਾਨੂੰ ਆ ਇੱਕ ਸਪੰਜ ਜਿਹੀ ਦਿਖਾਈ ਸੀਗੀ, ਮੈਂ ਇਹਨੂੰ ਇੱਥੇ ਲਾ ਕੇ ਇੱਥੇ ਔਰ ਜਿਹੜੀ ਇਹ ਫੋਟੋ ਆ ਇਹਦੇ ਉੱਪਰ ਇਦਾਂ ਕਰਕੇ ਚਿਪਕਾ ਦੂੰਗੀ, ਤਾਂ ਕਿ ਜਿਹੜੀ ਮੇਰੀ ਰੱਖੜੀ ਆ ਉਹ ਥੋੜੀ ਜਿਹੀ ਉੱਪਰ ਨੂੰ ਰਵੇ, ਥੋੜੀ ਫੁੱਲਵੀਂ ਜਿਹੀ ਲੱਗੇ। ਇਹਦੇ ਨਾਲ ਕੀ ਹੈ ਕਿ ਰੱਖੜੀ ਆ ਉਹ ਸੋਹਣੀ ਲੱਗਦੀ ਹੈ ਵਿੱਚ। ਛੋਟੇ ਹੁੰਦੇ ਮੈਨੂੰ ਯਾਦ ਆ ਵੀ ਰੱਖੜੀਆਂ ਦੇ ਵਿੱਚ ਆ ਹੁੰਦਾ ਸੀ, ਅਸੀਂ ਉਹਨੂੰ ਕਹਿੰਦੇ ਹੁੰਦੇ ਸੀ ਕੇਕ ਪਾਇਆ ਹੋਇਆ, ਦੁਕਾਨ ਤੇ ਜਾ ਕੇ ਕਹਿਣਾ ਕੇਕ ਵਾਲੀ ਰੱਖੜੀ ਆ ਜਿਹੜੀ ਉਹ ਦੇ ਦਿਓ। ਤਾਂ ਆਹ ਜਿਹੜੀ ਫੋਮ ਹੈ ਮੈਂ ਇਹਦੇ 'ਚ ਨੀਚੇ ਕੱਟ ਕੇ ਚੰਗੀ ਤਰ੍ਹਾਂ ਇਹਦੇ ਸਾਈਜ਼ ਦੀ, ਇਹ ਤੋਂ ਥੋੜੀ ਘੱਟ ਸਾਈਜ਼ ਦੀ, ਮੈਂ ਇਹਦੇ ਨੀਚੇ ਇਦਾਂ ਲਾ ਦੂੰਗੀ। ਚਲੋ ਆਪਾਂ ਇਸ ਕੱਟਦੇ ਹਾਂ ਜੀ। ਥੋੜੀ ਥੋੜੀ ਸਾਈਡਾਂ ਤੋਂ ਕੱਟ ਲੈਣੀ ਹੈ ਤਾਂ ਕਿ ਇਹ ਬਾਹਰ ਫੋਟੋ ਬਾਹਰ ਨਾ ਦਿਖੇ, ਅੰਦਰ ਹੀ ਰਵੇ। ਇਹਨੂੰ ਵੀ ਤੁਸੀਂ ਗੋਲਾਈ ਦੇ ਵਿੱਚ ਕੱਟ ਲਓ। ਤੇ ਉਸ ਤੋਂ ਬਾਅਦ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਫੈਵਿਸਟਿਕ, ਫੈਵਿਸਟਿਕ ਨੂੰ ਇਹਦੇ ਤੇ ਲਾਉਣਾ ਹੈ ਆਪਾਂ ਨੇ। ਪੇਪਰ ਦੇ ਉੱਪਰ ਜਿਹੜੀ ਹੈਗੀ ਆ ਫੈਵਿਸਟਿਕ ਉਹ ਨਾਲ ਲਗਾ ਦੇਣਾ, ਜਿਹੜੀ ਆਪਾਂ ਕਿਹਾ ਜਿਹੜੀ ਫੋਮ ਜਿਹੀ ਉਹ ਇਹਨਾਂ ਚਿਪਕਾਉਣੀ ਆ। ਮੈਂ ਸੈਂਟਰ ਦੇ ਵਿੱਚ ਜਿਹੜੀ ਹੈਗੀ ਆ ਫੈਵਿਸਟਿਕ ਲਾਤੀ ਹੋਈ ਆ ਤੇ ਇਹਦੇ ਤੇ ਜਿਹੜੀ ਮੇਰੀ ਆ ਫੋਮ ਹੈ ਉਹ ਚਿਪਕਾਤੀ ਹੋਈ ਆ।
ਜਿਹੜੀ ਮੇਰੀ ਫੋਮ ਆ, ਉਹ ਚੰਗੀ ਤਰ੍ਹਾਂ ਇਹਨਾਂ ਚਿਪਕ ਚੁੱਕੀ ਆ। ਹੁਣ ਫੋਮ ਦੇ ਉੱਪਰ ਆਪਾਂ ਫੋਟੋ ਚਿਪਕਾਉਣੀ ਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਇੱਥੇ ਕਿ ਮੇਰੇ ਕੋਲ ਨਾ ਇੱਕ ਬਹੁਤ ਹੀ ਪਿਆਰੀ ਚੀਜ਼ ਪਈ ਹੋਈ ਹੈ, ਜਿਹੜੀ ਕਿ ਮੇਰੇ ਕੋਲ ਇੱਕ ਸਾਡੇ ਘਰ ਮਿਠਾਈ ਦਾ ਡੱਬਾ ਆਇਆ ਸੀ, ਉਹਦੇ ਉੱਪਰ ਨਾ ਉਹ ਬਣੇ ਹੋਏ ਸੀਗੇ ਡਿਜ਼ਾਈਨ ਜਿਹੇ। ਮੈਂ ਉਹਦੇ ਵਿੱਚੋਂ ਨਾ ਇਹ ਚੀਜ਼ ਕੱਟ ਲਈ ਸੀਗੀ। ਉਹ ਹੈਗੀ ਆ ਆਹ, ਮਤਲਬ ਚਮਕਣੇ ਜਿਹੇ ਜਿਹੜੇ ਫੁੰਦੇ ਜਿਹੇ ਹੁੰਦੇ ਸੀ ਰੱਖੜੀਆਂ ਤੇ ਲੱਗੇ ਹੋਏ। ਇਹ ਮੈਂ ਲਾ ਕੇ ਦੇਖ ਰਹੀ ਹਾਂ, ਜੇ ਮੈਨੂੰ ਵਧੀਆ ਲੱਗੀ ਤਾਂ ਮੈਂ ਇਹ 'ਤੇ ਲਾ ਦੂੰਗੀ, ਅਦਰਵਾਈਜ਼ ਜੇ ਨਾ ਠੀਕ ਲੱਗੀ ਤਾਂ ਮੈਂ ਇਹਨੂੰ ਕੱਟ ਦੂੰਗੀ। ਇੱਦਾਂ ਲਾ ਕੇ ਇਹਦੇ ਉੱਪਰ ਜਿਹੜੀ ਹੈਗੀ ਆ ਫੋਟੋ ਚਿਪਕਾ ਦੂੰਗੀ ਇੱਦਾਂ। ਜੇ ਤੁਹਾਨੂੰ ਵਧੀਆ ਲੱਗੀ, ਮਤਲਬ ਇੱਦਾਂ ਹੀ ਘਰ ਦਾ ਜਿਹੜਾ ਕੋਈ ਸਮਾਨ ਘਰੇ ਕੋਈ ਪਿਆ ਹੋਵੇ, ਤੁਸੀਂ ਉਹਦੀ ਜਿਹੜੀ ਵਰਤੋਂ ਆ ਉਹ ਕਰ ਸਕਦੇ। ਤੇ ਫੋਮ ਦੀ ਤਰ੍ਹਾਂ ਹੀ ਮੈਂ ਇਹਦੇ ਤੇ ਵੀ ਜਿਹੜੀ ਹਲਕੀ ਹਲਕੀ ਗਲੂ ਆ ਉਹ ਲਾ ਦੇਣੀ ਆ, ਤਾਂ ਕਿ ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਇਹਨਾਂ ਚਿਪਕਾ ਸਕੀਏ। ਇਹ ਤੇ ਹਲਕੀ ਜਿਹੀ ਗਲੂ ਲਾਤੀ, ਉਹਨੂੰ ਇਸ ਫੋਮ ਦੇ ਉੱਪਰ ਜਿਹੜਾ ਹੈਗਾ ਮੈਂ ਚਿਪਕਾਤਾ ਹੈ। ਇਹ ਜਿਹੜੀ ਮੇਰੀ ਚਾਰਟ ਸੀ, ਚਾਰਟ ਦੇ ਉੱਪਰ ਮੈਂ ਫੋਮ ਲਾਈ। ਫੋਮ ਦੇ ਉੱਪਰ ਮੈਂ ਕੀ ਕੀਤਾ, ਜਿਹੜਾ ਆਹ ਚਮਕਣੇ ਜਿਹੀਆਂ ਕਿਰਨਾਂ ਨੇ, ਇਹਦਾ ਇਹ ਵਾਲਾ ਲਾਤਾ ਹੋਇਆ। ਦੋਨੇ ਚੰਗੀ ਤਰ੍ਹਾਂ ਜੁੜ ਗਏ ਨੇ। ਹੁਣ ਇਹਦੇ ਉੱਪਰ ਜਿਹੜੀ ਮੇਰੀ ਰੱਖੜੀ ਆ, ਮੈਂ ਉਹ ਲਾ ਦੂੰਗੀ। ਇਹਦੇ ਤੇ ਵੀ ਹਲਕੀ ਜਿਹੀ ਗਲੂ ਲਾਉਣੀ ਆ ਮੈਂ, ਜਾਂ ਇੱਦਾਂ ਕਰਦੀ ਆ ਮੈਂ, ਤੁਸੀਂ ਫੋਟੋ ਦੇ ਉੱਪਰ ਹੀ ਜਿਹੜੀ ਹੈਗੀ ਆ ਗਲੂ ਲਾ ਦਿਓ। ਫੋਟੋ ਤੇ ਚੰਗੀ ਤਰ੍ਹਾਂ ਮੈਂ ਗਲੂ ਲਾ ਲਈ ਆ। ਮੈਂ ਇੱਥੇ ਨਾ ਕਈ ਗੱਲਾਂ ਕਹਿਣੀਆਂ ਚਾਹੁੰਦੀ ਹਾਂ ਕਿ ਜਿਵੇਂ ਕਈ ਲੋਕ ਇਹ ਕਹਿ ਦਿੰਦੇ ਨੇ ਵੀ ਜਿਹੜੀ ਰੱਖੜੀ ਹੁੰਦੀ ਆ ਤੇ ਮਤਲਬ ਉਹਦਾ ਜੋ ਅਸਲ ਮੰਨਿਆ ਜਾਂਦਾ, ਉਹ ਇਹੀ ਮੰਨਿਆ ਜਾਂਦਾ ਵੀ ਜਿਹੜੀ ਰੱਖੜੀ ਭੈਣ ਨੇ, ਉਹ ਭੈਣਾਂ ਆਪਣੇ ਭਰਾਵਾਂ ਦੇ ਉੱਤੇ ਰੱਖੜੀ ਬੰਨ੍ਹਦੀਆਂ ਨੇ ਤੇ ਜਿਹੜੇ ਭਰਾ ਨੇ ਉਹਨਾਂ ਦੀ ਰਕਸ਼ਾ ਕਰਦੇ ਨੇ। ਤੇ ਅੱਜ ਦੇ ਟਾਈਮ 'ਚ ਇੱਦਾਂ ਦਾ ਵੈਸੇ ਕੁਛ ਹੈ ਨਹੀਂ ਵੀ ਹਾਂ ਰਕਸ਼ਾ ਕਰਨ ਵਾਲਾ, ਵੀ ਅੱਜ ਦੀਆਂ ਕੁੜੀਆਂ ਜਿਹੜੀਆਂ ਹੈਗੀਆਂ ਨੇ ਉਹ ਆਤਮ ਨਿਰਭਰ ਨੇ, ਉਹ ਆਪਣੀ ਰਕਸ਼ਾ ਜਿਹੜੀ ਹੈਗੀ ਆਪ ਕਰ ਸਕਦੀਆਂ ਨੇ। ਪਰ ਫਿਰ ਵੀ ਇੱਕ ਤਰ੍ਹਾਂ ਦਾ ਨਾ ਤਿਉਹਾਰ ਆ ਜਿਹੜਾ, ਮਤਲਬ ਇੱਕ ਪਿਆਰ ਆ ਭੈਣ ਭਰਾ ਦਾ, ਜਿਹੜੇ ਮਤਲਬ ਕੁੜੀਆਂ ਨੇ ਜਾਂ ਭਰਾ ਨੇ, ਮਤਲਬ ਭੈਣ ਭਰਾ ਮਨਾਉਂਦੇ ਨੇ। ਇਹਦੇ ਨਾਲ ਇੱਦਾਂ ਦਾ ਕੁਛ ਨਹੀਂ ਹੋ ਜਾਂਦਾ ਹੈਗਾ ਬਈ ਅੱਜ ਕੱਲ੍ਹ ਤੁਸੀਂ ਕਿਹਦੀ ਰਕਸ਼ਾ ਕਰਨੀ ਆ ਜਾਂ ਕੁਛ ਵੀ, ਹੈ ਨਾ। ਇਹ ਸਿਰਫ ਇੱਕ ਦਿਨ ਆ ਵੀ ਜਿਹੜਾ ਤੁਸੀਂ ਸੈਲੀਬ੍ਰੇਟ ਕਰ ਸਕਦੇ ਹੋ ਤੇ ਆਪਣੇ ਭੈਣ ਤੇ ਭਰਾ ਨਾਲ ਜਿਹੜਾ ਪਿਆਰ ਆ, ਉਹ ਇੱਕ ਦਿਨ ਵਾਸਤੇ ਜਿਹੜਾ ਤੁਸੀਂ ਹੈਗਾ ਵੰਡਾ ਸਕਦੇ ਹੋ ਉਹਦੇ ਦੁੱਖ ਦਰਦ। ਤਾਂ ਮੈਂ ਆਹ ਜਿਹੜੀ ਰੱਖੜੀ ਆ ਉਹ ਬਣਾ ਲਈ ਆ, ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਇਹਨੂੰ ਥੋੜ੍ਹੀ ਦੇਰ ਵਾਸਤੇ ਨਾ ਕਿਸੇ ਚੀਜ਼ ਨਾਲ ਭਾਰ ਪਾ ਕੇ ਚੰਗੀ ਤਰ੍ਹਾਂ ਇਹਨੂੰ ਮੈਂ ਇਹ 'ਤੇ ਕੁਛ ਰੱਖ ਦੂੰਗੀ ਤਾਂ ਕਿ ਥੋੜ੍ਹੀ ਟਾਈਮ ਲਈ ਇਹ ਜਿਹੜੀ ਹੈਗੀ ਆ ਚਿਪਕ ਸਕੇ ਰੱਖੜੀ। ਮੈਂ ਇਹਨੂੰ ਥੋੜ੍ਹਾ ਜਿਹਾ ਭਾਰ ਪਾਤਾ ਹੋਇਆ ਤਾਂ ਕਿ ਜਿਹੜੀ ਗਲੂ ਆ ਚੰਗੀ ਤਰ੍ਹਾਂ ਉਹ ਚਿਪਕ ਸਕੇ। ਤੇ ਉਸ ਤੋਂ ਬਿਨਾਂ ਜਦੋਂ ਤੱਕ ਇਹ ਵਾਲੀ ਰੱਖੜੀ ਚਿਪਕਦੀ ਆ, ਆਪਾਂ ਜਿਹੜੀ ਦੂਸਰੀ ਰੱਖੜੀ ਆ ਉਹ ਬਣਾਉਂਦੇ ਆ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ, ਮੇਰੇ ਕੋਲ ਦੂਸਰਾ ਚਾਰਟ ਆਹ ਸੀਗਾ ਤੇ ਇਹਦੇ ਉੱਪਰ ਮੈਂ ਆਹ ਸਮਾਈਲਿੰਗ ਵਾਲਾ ਜਿਹੜਾ ਸਟਿੱਕਰ ਹੈ ਉਹ ਲਾਉਂਗੀ। ਇਹਦੇ ਪਿੱਛੇ ਆਲਰੇਡੀ ਜਿਹੜੀ ਫੋਮ ਹੈ ਉਹ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਬਸ ਮੈਂ ਇਹਦੇ ਪਿੱਛੇ ਗਲੂ ਲਾ ਕੇ ਤੇ ਸਿਰਫ ਇਹਨੂੰ ਇਹਦੇ ਉੱਪਰ ਸਿਰਫ ਚਿਪਕਾਉਣਾ ਹੀ ਹੈ। ਉਸੇ ਦੀ ਤਰ੍ਹਾਂ ਮੈਂ ਇਹਦੇ ਤੇ ਗਲੂ ਲਾਈ। ਗਲੂ ਲਾਉਣ ਤੋਂ ਬਾਅਦ ਜਿਹੜਾ ਮੇਰਾ ਇੱਥੇ ਵੀ ਹਲਕੀ ਹਲਕੀ ਜਿਹੜੀ ਹੈਗੀ ਗਲੂ ਲਾਤੀ ਤਾਂ ਕਿ ਖਰਾਬ ਨਾ ਹੋ ਸਕੇ। ਤਾਂ ਮੈਂ ਇਹਨੂੰ ਚੰਗੀ ਤਰ੍ਹਾਂ ਇੱਥੇ ਚਿਪਕਾਤਾ ਹੈ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਮੇਰਾ ਸਟਿੱਕਰ ਹੈ ਉਹ ਮੈਂ ਇੱਥੇ ਗਲੂ ਨਾਲ ਚੰਗੀ ਤਰ੍ਹਾਂ ਚਿਪਕਾਤਾ ਹੈ। ਇਹਨੂੰ ਵੀ ਆਪਾਂ ਥੋੜੀ ਦੇਰ ਲਈ ਜਿਹੜਾ ਹੈਗਾ ਹੈ ਹਲਕਾ ਜਿਹਾ ਦਬਾਅ ਪਾ ਕੇ ਦੱਬ ਦੇਣਾ ਤਾਂ ਕਿ ਇਹ ਜਿਹੜਾ ਚੰਗੀ ਤਰ੍ਹਾਂ ਗਲੂ ਆ ਉਹ ਨੀਚੇ ਵਾਲੇ ਚਾਰਟ ਦੇ ਨਾਲ ਚੰਗੀ ਤਰ੍ਹਾਂ ਚਿਪਕ ਜਾਵੇ। ਤੇ ਦੂਸਰੀ ਚੀਜ਼ ਮੈਂ ਇੱਥੇ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਵੇਂ ਕਈ ਲੋਕ ਇਹ ਕਹਿ ਦਿੰਦੇ ਨੇ ਜੀ ਵੀ ਸਿੱਖਾਂ ਦੇ ਵਿੱਚ ਜਿਹੜਾ ਇਹ ਰੱਖੜੀ ਦਾ ਤਿਉਹਾਰ ਹੈ ਉਹ ਨਹੀਂ ਮਨਾਇਆ ਜਾਂਦਾ। ਤੇ ਠੀਕ ਹੈ ਜੀ, ਆਪਾਂ ਮੰਨਦੇ ਹਾਂ ਵੀ ਹੋ ਸਕਦਾ ਹੈ ਜੀ ਇਦਾਂ ਦਾ, ਮਤਲਬ ਸਿੱਖਾਂ ਦੇ ਵਿੱਚ ਜਿਹੜਾ ਹੈਗਾ ਰੱਖੜੀ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ, ਕਿਉਂਕਿ ਕਈ ਲੋਕ ਇੱਥੇ, ਮਤਲਬ ਮੈਂ ਦੇਖਿਆ ਪਿਛਲੇ ਸਾਲ ਵੀ ਬਹੁਤ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਸੀ ਵੀ ਜਿਹੜੇ ਸਿੱਖਾਂ ਦੇ ਘਰ ਹੈ ਰੱਖੜੀ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ। ਪਰ ਮੈਨੂੰ ਇਹ ਲੱਗਦਾ ਵੀ ਇਹ ਰੱਖੜੀ ਦਾ ਤਿਉਹਾਰ ਸਿਰਫ ਔਰ ਸਿਰਫ ਭੈਣ ਭਰਾ ਦੇ ਪਿਆਰ ਦਾ ਜਿਹੜਾ ਹੈਗਾ ਤਿਉਹਾਰ ਆ, ਇਹਨੂੰ ਧਰਮ ਦੇ ਨਾਲ ਨਾ ਜੋੜਿਆ ਜਾਵੇ, ਕਿਉਂਕਿ ਧਰਮ ਇੱਕ ਅਲੱਗ ਚੀਜ਼ ਆ, ਜਿਹੜਾ ਸਾਡਾ ਸੱਭਿਆਚਾਰ ਆ ਉਹ ਅਲੱਗ ਚੀਜ਼ ਆ। ਤੇ ਹੋ ਸਕਦਾ ਵੀ ਕਈ ਲੋਕਾਂ ਨੂੰ ਮੇਰੀ ਅੱਜ ਦੀ ਵੀਡੀਓ 'ਚ ਥੋੜਾ ਜਿਹਾ ਮਤਲਬ ਇਹ ਹਿੱਸਾ ਜਿਹੜਾ ਹੈਗਾ ਮੇਰੀ ਵੀਡੀਓ ਦਾ ਨਾ ਵਧੀਆ ਲੱਗੇ, ਤੇ ਪਰ ਮੈਨੂੰ ਪਰਸਨਲੀ ਜੋ ਲੱਗਦਾ ਉਹ ਇਹੀ ਆ ਵੀ ਜਿਹੜਾ ਸਾਡਾ ਸੱਭਿਆਚਾਰ ਆ ਉਹਨੂੰ ਅਲੱਗ ਰੱਖਣਾ ਚਾਹੀਦਾ ਏ ਤੇ ਜਿਹੜਾ ਸਾਡਾ ਧਰਮ ਹੈ ਉਹਨੂੰ ਅਲੱਗ ਰੱਖਣਾ ਚਾਹੀਦਾ। ਇਸ ਕਰਕੇ ਵੀ ਇਸ ਚੀਜ਼ ਦਾ ਇਸ ਨਾਲ ਕੋਈ ਲਿੰਕ ਨਹੀਂ ਹੈਗਾ ਵੀ ਹਾਂ ਇਹ ਸਿੱਖਾਂ ਦਾ ਤਿਉਹਾਰ ਹੈਗਾ ਜਾਂ ਨਹੀਂ ਹੈਗਾ। ਬਟ ਹਾਂ, ਭੈਣ ਭਰਾ ਦਾ ਪਿਆਰ ਤਾਂ ਹਮੇਸ਼ਾ ਰਹਿਣਾ ਹੈ, ਉਹ ਭਾਵੇਂ ਕੋਈ ਵੀ ਧਰਮ ਦਾ ਹੋਵੇ, ਚਾਹੇ ਮੁਸਲਿਮ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਈਸਾਈ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਉਹਨਾਂ ਦੇ ਵਿੱਚ ਜਿਹੜਾ ਭੈਣ ਭਰਾ ਦਾ ਪਿਆਰ ਆ ਉਹ ਹਮੇਸ਼ਾ ਇਦਾਂ ਹੀ ਰਹਿਣਾ ਆ। ਤਾਂ ਇਸ ਕਰਕੇ ਇਹ ਕਦੇ ਵੀ ਨਹੀਂ ਕਹਿਣਾ ਵੀ ਇਹ ਸਿੱਖਾਂ ਦਾ ਤਿਉਹਾਰ ਨਹੀਂ ਆ, ਇਹਨਾਂ ਦਾ ਤਿਉਹਾਰ ਆ ਜਾਂ ਇੱਦਾਂ ਦਾ। ਸਿਰਫ ਇਹ ਮੇਰਾ ਆਪਣੇ ਭਰਾ ਨਾਲ ਪਿਆਰ ਆ, ਮੇਰੇ ਭਰਾ ਦਾ ਮੇਰੇ ਨਾਲ ਪਿਆਰ ਆ, ਇਸ ਕਰਕੇ ਮੈਂ ਉਹਦੇ ਵਾਸਤੇ ਜਿਹੜੀ ਹੈਗੀ ਆ ਰੱਖੜੀ ਆ ਮੈਂ ਬਣਾਈ ਆ ਤੇ ਇਸ ਕਰਕੇ ਮੈਂ ਉਹਦੇ ਰੱਖੜੀ ਬੰਨਣੀ ਆ। ਉਹਨੂੰ ਵੀ ਪਤਾ ਕਿ ਮੈਂ ਜਿਹੜੀ ਹੈਗੀ ਆ ਕਿਸੇ ਤੇ ਡਿਪੈਂਡੈਂਟ ਨਹੀਂ ਆ, ਸੈਲਫ ਡਿਪੈਂਡੈਂਟ ਹੈ ਤੇ ਵੀ ਮੈਨੂੰ ਕਿਸੇ ਦੀ ਰੱਖਿਆ ਦੀ ਲੋੜ ਨਹੀਂ, ਕਿਉਂਕਿ ਰੱਖਿਆ ਕਰਨ ਵਾਲਾ ਉਹ ਵਾਹਿਗੁਰੂ ਆ, ਹੋਰ ਕੋਈ ਨਹੀਂ ਆ। ਪਰ ਫਿਰ ਵੀ ਇਹ ਸਿਰਫ ਔਰ ਸਿਰਫ ਪਿਆਰ ਦਾ ਪ੍ਰਤੀਕ ਹੈ ਜਿਹੜਾ ਕਿ ਭੈਣ ਤੇ ਭਰਾਵਾਂ ਦਾ ਹੈ ਰੱਖੜੀ ਦਾ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਅੱਗੇ। ਤੇ ਜਿਹੜੀ ਮੇਰੀ ਰੱਖੜੀਆਂ ਨੇ ਉਹ ਵੀ ਚੰਗੀ ਤਰ੍ਹਾਂ ਚਿਪਕ ਗਈਆਂ ਨੇ, ਤੁਸੀਂ ਆਹ ਦੇਖ ਸਕਦੇ ਹੋ ਇਹ ਰੱਖੜੀ ਵੀ, ਔਰ ਜਿਹੜੀ ਦੂਸਰੀ ਫੋਟੋ ਵਾਲੀ ਰੱਖੜੀ ਆ ਉਹ ਵੀ ਜਿਹੜੀ ਹੈਗੀ ਹੈ ਚੰਗੀ ਤਰ੍ਹਾਂ ਚਿਪਕ ਚੁੱਕੀ ਆ। ਹੁਣ ਦੋਨੇ ਜਿਹੜੀਆਂ ਮੇਰੀ ਰੱਖੜੀਆਂ ਨੇ ਉਹ ਚਿਪਕ ਗਈਆਂ ਨੇ।
ਹੁਣ ਮੇਰੇ ਕੋਲ ਗਿਫਟ ਦੇ ਆਪਣਾ ਜਿਹੜਾ ਕੋਈ ਗਿਫਟ ਦਿੰਦੇ ਹੁੰਦੇ ਆਪਾਂ ਕਿਸੇ ਨੂੰ, ਉਹਦੇ ਉੱਪਰ ਇੱਕ ਰਿਬਨ ਜਿਹਾ ਲੱਗਦਾ ਹੁੰਦਾ ਜਿਹੜਾ ਕਿ ਫੁੱਲ ਜਿਹਾ ਬਣਾਉਣ ਦੇ ਕੰਮ ਆਉਂਦਾ। ਤਾਂ ਉਸ ਕੱਪੜੇ ਦੇ ਜਾਂ ਤੁਸੀਂ ਵੀ ਕੋਈ ਵੀ ਧਾਗੇ ਦੇ ਨਾਲ ਪਤਲਾ, ਕਿਸੇ ਕੋਲ ਖੰਮਣੀ ਹੋਵੇ, ਮੇਰੇ ਕੋਲ ਇਸ ਟਾਈਮ ਤੇ ਨਾ ਖੰਮਣੀ ਨਹੀਂ ਸੀ, ਨਹੀਂ ਮੈਂ ਖੰਮਣੀ ਦਾ ਜਿਹੜਾ ਲਾਲ ਧਾਗਾ ਉਹ ਲਾਉਣਾ ਸੀ। ਆਹ ਮੇਰੇ ਕੋਲ ਪਏ ਹੋਏ ਸੀਗੇ ਗਿਫਟ ਪੇਪਰ ਦੇ, ਜਿਹੜਾ ਆਪਾਂ ਕਿਸੇ ਨੂੰ ਗਿਫਟ ਦਿੰਦੇ ਆ ਉਹਦੇ ਉੱਪਰ ਇੱਕ ਫੁੱਲ ਜਿਹਾ ਬਣਾਉਂਦੇ ਆ ਆਪਾਂ, ਉਸ ਜਿਹੜਾ ਹੈਗਾ ਆ ਪੇਪਰ ਦਾ ਪਿਆ ਹੋਇਆ ਸੀ, ਮੈਂ ਉਹਨੂੰ ਪਤਲਾ ਪਤਲਾ ਜਿਹੜਾ ਹੈਗਾ ਕੱਟ ਲਿਆ ਹੈ ਤੇ ਇਹਨੂੰ ਰੱਖੜੀ ਬੰਨ੍ਹਣ ਵਾਸਤੇ ਜਿਹੜਾ ਹੈਗਾ ਮੈਂ ਯੂਜ਼ ਕਰੂੰਗੀ। ਤੇ ਇਹਨੂੰ ਆਪਾਂ ਪਿੱਛੇ ਗਲੂ ਦੇ ਨਾਲ ਇਦਾਂ ਜਿਹੜਾ ਹੈਗਾ ਚਿਪਕਾ ਦੇਣਾ। ਹੁਣ ਆਪਾਂ ਚਿਪਕਾਉਂਦੇ ਆ ਜੀ। ਤੇ ਜੇ ਤੁਹਾਨੂੰ ਮੇਰੀ ਅੱਜ ਦੀ ਜਿਹੜੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਵੀ ਦਿਖਾਇਓ, ਤੇ ਜੇ ਬੱਚੇ ਮੇਰੀ ਇਹ ਵੀਡੀਓ ਦੇਖ ਰਹੇ ਨੇ ਤਾਂ ਉਹ ਜ਼ਰੂਰ ਇਸ ਚੀਜ਼ ਨੂੰ ਟਰਾਈ ਜ਼ਰੂਰ ਕਰਿਓ, ਇਹ ਰੱਖੜੀ ਬਣਾਉਣਾ। ਤੇ ਮਤਲਬ ਤੁਹਾਨੂੰ ਵੀ ਵਧੀਆ ਲੱਗੂਗਾ ਤੇ ਤੁਹਾਡੇ ਭਰਾ ਨੂੰ ਵੀ ਵਧੀਆ ਲੱਗੂਗਾ ਕਿ ਜਿਹੜੀ ਤੁਹਾਡੀ ਉਹਦੇ ਮਤਲਬ ਇੰਨੀ ਮਿਹਨਤ ਕਰਕੇ ਜਿਹੜੀ ਭੈਣ ਨੇ ਨਾ ਰੱਖੜੀ ਆ ਉਹ ਬਣਾਈ ਆ। ਇਹਦੇ ਵਿੱਚ ਇਦਾਂ ਦਾ ਕੋਈ ਨਹੀਂ ਹੈ ਛੋਟੇ ਵੱਡੇ ਦਾ, ਵੱਡੀਆਂ ਭੈਣਾਂ ਵੀ ਜਿਹੜੀਆਂ ਮੇਰੀਆਂ ਹੈਗੀਆਂ ਨੇ ਉਹ ਇਦਾਂ ਦੀ ਜਿਹੜੀ ਰੱਖੜੀ ਆ ਬਣਾ ਸਕਦੀਆਂ। ਮੇਰੀ ਰੱਖੜੀ ਆ ਜਿਹੜੀ ਤੁਸੀਂ ਆਹ ਵਾਲੀ ਦੇਖ ਸਕਦੇ ਹੋ ਬਣ ਕੇ ਤਿਆਰ ਹੈ। ਉਸ ਤੋਂ ਬਿਨਾਂ ਜਿਹੜਾ ਮੇਰਾ ਇੱਕ ਹੋਰ ਮੈਂ ਇੱਕ ਪੇਪਰ ਕੱਟ ਕੇ ਰੱਖਿਆ ਸੀ, ਉਹ ਮੈਂ ਆਹ ਫੋਟੋ ਵਾਲੀ ਰੱਖੜੀ ਤੇ ਲਾਉਂਗੀ ਜੀ। ਤੇ ਇਹਨੂੰ ਵੀ ਮੈਂ ਇਹਦੇ ਉੱਪਰ ਇਦਾਂ ਪਿੱਛੇ ਚਿਪਕਾ ਦੂੰਗੀ ਜੀ। ਗਲੂ ਲਾਉਣ ਤੋਂ ਬਾਅਦ ਇਹਦੇ ਪਿੱਛੇ ਚਿਪਕਾ ਤਾ ਮੈਂ। ਇਦਾਂ ਚੰਗੀ ਤਰ੍ਹਾਂ ਪਿੱਛੋਂ ਗਲੂ ਲਾ ਕੇ ਚਿਪਕਾ ਦੇਣਾ। ਹੁਣ ਥੋੜੀ ਦੇਰ ਲਈ ਫੇਰ ਇਹਨਾਂ ਤੇ ਜਿਹੜਾ ਭਾਰ ਹੈ ਉਹ ਪਾ ਦੇਣਾ ਤਾਂ ਕਿ ਜਿਹੜਾ ਧਾਗਾ ਹੈ ਉਹ ਚੰਗੀ ਤਰ੍ਹਾਂ ਚਿਪਕ ਜਾਵੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਮੇਰੀ ਰੱਖੜੀ ਆ ਉਹ ਚੰਗੀ ਤਰ੍ਹਾਂ ਚਿਪਕ ਚੁੱਕੀ ਆ, ਅੱਗੋਂ ਵੀ ਤੇ ਪਿੱਛੋਂ ਵੀ। ਤੇ ਹੁਣ ਜਿਵੇਂ ਮੈਂ ਤੁਹਾਨੂੰ ਆਹ ਜਿਹੜੇ ਬੀਡਸ ਦਿਖਾਏ ਸੀਗੇ, ਗੋਲਡਨ ਬੀਡਸ, ਹੁਣ ਆਪਾਂ ਇਹਨਾਂ ਦੀ ਵਰਤੋਂ ਕਰਕੇ ਜਿਹੜੀ ਮੇਰੀ ਰੱਖੜੀ ਆ ਆਪਾਂ ਉਹਨੂੰ ਸਜਾ ਲਾਂਗੇ। ਇਹ ਜਿਹੜੇ ਬੀਡਸ ਨੇ, ਮੈਂ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਵੀ, ਸਟੇਸ਼ਨਰੀ ਦੀ ਦੁਕਾਨ ਤੋਂ ਮਿਲਦੇ ਨੇ, ਬਹੁਤ ਸਸਤੇ ਨੇ ਤੇ ਇਹ ਰੰਗ ਬਰੰਗੇ ਵੀ ਮਿਲਦੇ ਨੇ। ਜੇ ਵੀ ਕਈਆਂ ਨੂੰ ਗੋਲਡਨ ਰੰਗ ਨਹੀਂ ਪਸੰਦ ਹੈਗਾ, ਉਹ ਹੋਰ ਰੰਗ ਜਿਹੜਾ ਹੈਗਾ ਹੈ ਉਹ ਲਾਉਣਾ ਚਾਹੁੰਦੇ ਨੇ, ਉਹ ਉਹ ਰੰਗ ਵੀ ਵਰਤ ਸਕਦੇ ਨੇ। ਤੇ ਜਿਵੇਂ ਮੈਂ ਦੇਖਿਆ, ਤੁਹਾਨੂੰ ਦਿਖਾਉਂਦੀ ਆ ਵੀ ਮੈਂ ਜਿਹੜੀ ਇੱਕ ਪੂਰੀ ਲੜੀ ਕੱਢ ਲਈ ਹੋਈ ਆ ਤੇ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਇੱਥੇ ਰੱਖ ਕੇ ਗੋਲਾਈ ਦੇ ਵਿੱਚ ਜਿਹੜਾ ਹੈਗਾ ਮੈਂ ਇਹਨਾਂ ਨੂੰ ਲਾ ਦੇਣਾ ਹੈ। ਉਹ ਮੈਂ ਇਸ ਰੱਖੜੀ ਤੇ ਵੀ ਜਿਹੜੇ ਮੇਰੇ ਬੀਡਸ ਨੇ ਉਹ ਮੈਂ ਲਾ ਦਿੱਤੇ ਨੇ, ਉਹ ਵੀ ਬਣ ਕੇ ਤਿਆਰ ਹੈ ਮੇਰੀ ਰੱਖੜੀ।
ਇਹ ਰੱਖੜੀ ਵਾਲੀ ਵੀਡੀਓ ਜਿਹੜੀ ਹੈਗੀ ਆ, ਉਹ ਮੈਂ ਪਹਿਲਾਂ ਇਸ ਕਰਕੇ ਅਪਲੋਡ ਕੀਤੀ ਹੈ YouTube ਤੇ ਤਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਮੇਰੇ ਇਸ ਤਰੀਕੇ ਨੂੰ ਦੇਖ ਕੇ ਜਿਹੜੀ ਰੱਖੜੀ ਆ ਉਹ ਬਣਾ ਸਕਣ ਤੇ ਰੱਖੜੀ ਵਾਲੇ ਦਿਨ ਜਿਹੜੇ ਆਪਣੇ ਭਰਾਵਾਂ ਦੇ ਇਦਾਂ ਦੀ ਰੱਖੜੀ ਆ ਉਹ ਬੰਨ੍ਹਣ। ਤੇ ਜਿਵੇਂ ਕਿ ਮੈਂ ਤੁਹਾਨੂੰ ਹੁਣ ਦਿਖਾਉਂਦੀ ਆ ਵੀ ਜਿਹੜੀਆਂ ਮੇਰੀਆਂ ਦੋਨੇ ਰੱਖੜੀਆਂ ਨੇ ਉਹ ਬਿਲਕੁਲ ਤਿਆਰ ਨੇ, ਬੀਡਸ ਵਗੈਰਾ ਲਾ ਕੇ। ਇਹ ਉਹ ਰੱਖੜੀ ਹੈ ਜਿਹਦੇ ਤੇ ਮੈਂ ਸਮਾਈਲਿੰਗ ਫੇਸ ਲਾਇਆ ਹੈ ਤੇ ਇਦਾਂ ਇਹਨੂੰ ਮੈਂ ਬੰਨ੍ਹ ਲੈਣਾ ਹੈ। ਤੇ ਦੂਸਰੀ ਰੱਖੜੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਵੀ ਮੇਰੇ ਭਰਾ ਦੀ ਜਿਹੜੀ ਫੋਟੋ ਆ ਉਹ ਲਾ ਕੇ ਜਿਹੜੀ ਮੈਂ ਰੱਖੜੀ ਆ ਉਹ ਬਣਾਈ ਆ। ਤਾਂ ਮੇਰੀ ਜਿਹੜੀਆਂ ਦੋਨੇ ਰੱਖੜੀਆਂ ਨੇ ਉਹ ਬਣ ਕੇ ਤਿਆਰ ਹੋ ਚੁੱਕੀਆਂ ਨੇ। ਜੇ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਸ਼ੇਅਰ ਇਹਨੂੰ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ ਆਪਣੇ WhatsApp group ਦੇ ਉੱਤੇ ਜ਼ਰੂਰ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਵੀ ਇਦਾਂ ਆਪਣੇ ਭਰਾ ਵਾਸਤੇ ਜਿਹੜੀ ਰੱਖੜੀ ਨੇ ਉਹ ਬਣਾ ਸਕਣ ਤੇ ਆਪਣਾ ਜਿਹੜਾ ਪਿਆਰ ਹੈ ਉਹ ਇਦਾਂ ਆਪਣੇ ਭਰਾ ਨੂੰ ਮਤਲਬ ਦਿਖਾ ਸਕਣ। ਵੈਸੇ ਤਾਂ ਦਿਖਾਉਣ ਦੀ ਲੋੜ ਨਹੀਂ, ਪਰ ਮਤਲਬ ਭਰਾਵਾਂ ਨੂੰ ਵੀ ਬਹੁਤ ਵਧੀਆ ਲੱਗੂਗਾ ਇਦਾਂ ਦੀਆਂ ਜਿਹੜੀ ਰੱਖੜੀਆਂ ਮਤਲਬ ਉਹਨਾਂ ਦੀ ਭੈਣਾਂ ਨੇ ਇੰਨੀ ਮਿਹਨਤ ਨਾਲ ਬਣਾਈਆਂ ਨੇ ਉਹ ਦੇਖ ਕੇ। ਤੇ ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਪੰਜਾਬੀ ਵਿਰਸਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਮਿਲਦੇ ਹਾਂ ਜੀ ਐਦਾਂ ਹੀ ਪੰਜਾਬੀ ਵਿਰਸੇ ਨਾਲ ਜੁੜੀ ਹੋਈ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।